ਹਿਮਾਚਲੀ ਆ ਜਿਹੜੇ, ਉਹ ਮੂਲ ਰੂਪ ਦੇ ਵਿੱਚ ਗੈਰ ਹਿੰਸਕ ਤੇ ਗੈਰ ਲੁਟੇਰੇ ਕਿਸਮ ਦੇ ਬੰਦੇ ਆ। ਉਹਨਾਂ ਦਾ ਸੁਭਾਅ ਸਾਊ ਕਿਸਮ ਦਾ, ਕੋਈ ਬਹੁਤੀ ਠੱਗੀ ਚੋਰੀ ਵਾਲੀ ਗੱਲ ਵੀ ਹਿਮਾਚਲ ਦੇ ਵਿੱਚ ਇਸ ਲੈਵਲ ਤੇ ਹੈ ਨਹੀਂ। ਜਦੋਂ ਅਸੀਂ ਕਿਸੇ ਦੇ ਘਰੇ ਮਹਿਮਾਨ ਬਣ ਕੇ ਜਾਂਦੇ ਹਾਂ, ਕੁਝ ਫਰਜ਼ ਸਾਡੇ ਵੀ ਹੁੰਦੇ ਨੇ, ਉੱਥੇ ਸਾਡੇ ਰੂਲ ਜਿਹੜੇ ਉਹ ਨਹੀਂ ਚੱਲਦੇ ਹੁੰਦੇ। ਜਿਹੜੀਆਂ ਮਨੀਕਰਨ ਵਾਲੇ ਪਾਸੇ ਘਟਨਾਵਾਂ ਵਾਪਰਦੀਆਂ, ਉਹ ਇਸ ਕਰਕੇ ਵਾਪਰਦੀਆਂ ਕਿ ਸਾਡੇ ਇੱਥੇ ਮੁੰਡੇ ਆ ਜਿਹੜੇ ਉਹ ਜਾਂਦੇ ਆ ਬਹੁਤ, ਉਹਨਾਂ ਦੀ ਉਹ ਇੱਕ ਧਾਰਮਿਕ tourism ਦੀ ਬਜਾਏ ਇੱਕ ਹੁੱਲੜਪਣਾ ਉਹਨਾਂ ਦੇ ਵਿੱਚ ਕਿਤੇ ਨਾ ਕਿਤੇ ਜ਼ਿਆਦਾ ਦਿਖਦਾ ਹੈਗਾ। ਕੱਲ੍ਹ ਪਰਸੋਂ ਇੱਕ ਨਿਹੰਗ ਸਿੰਘਾਂ ਦੀ ਵੀਡੀਓ ਆਈ, ਉਹਨਾਂ ਨੇ ਕਿਹਾ ਕਿ ਅਸੀਂ ਉਹਨਾਂ ਨੂੰ ਜਿਹੜੇ ਪੰਜਾਬ ਹਿਮਾਚਲ ਦੇ ਡਰਾਈਵਰ ਆਉਣਗੇ, ਅਸੀਂ ਉਹਨਾਂ ਨੂੰ ਘੇਰਾਂਗੇ, ਉਹਨਾਂ ਦਾ ਕੁੱਟ ਕਟਾਪਾ ਵੀ ਕਰਾਂਗੇ। ਹੁਣ ਉਹ ਇੱਕ ਗਰੀਬ ਡਰਾਈਵਰ ਹੈ, ਜਿਹੜੇ ਦਿਹਾੜੀਆਂ ਤੇ ਕੰਮ ਕਰਦੇ ਆ, ਉੱਥੇ ਹੋਟਲ ਇੰਡਸਟਰੀ ਦੀਆਂ ਜਿਹੜੀਆਂ ਗੱਡੀਆਂ ਉਹਨਾਂ 'ਚ ਲੱਗੇ ਹੋਏ ਆ, ਉਹਨਾਂ ਦਾ ਇਹਦੇ ਵਿੱਚ ਕੀ ਕਸੂਰ ਹੈ? ਦੇਖੋ, ਅਸੀਂ ਪਹਿਲਾਂ ਕਹਿ ਰਹੇ ਹਾਂ ਕਿ ਦਿੱਲੀ ਨਾਲ ਸਾਡੀ ਪੁਰਾਣੀ ਪੰਜਾਬ ਦੀ ਦੁਸ਼ਮਣੀ ਹੈ। ਹੁਣ ਪਿਛਲੇ ਸਮੇਂ ਤੋਂ ਇਹ ਵੀ ਨੈਰੇਟਿਵ ਸੈੱਟ ਕੀਤਾ ਜਾ ਰਿਹਾ ਹੈ ਕਿ ਅਸੀਂ ਸਾਡੀ ਦੁਸ਼ਮਣੀ ਰਾਜਸਥਾਨ ਨਾਲ ਵੀ ਹੈ ਕਿ ਉਹ ਸਾਡਾ ਪਾਣੀ ਲਈ ਜਾ ਰਿਹਾ। ਹੁਣ ਨਵੀਂ ਚੀਜ਼ ਆ ਗਈ ਹੈ ਕਿ ਹੁਣ ਸਾਡੀ ਦੁਸ਼ਮਣੀ ਹਿਮਾਚਲ ਨਾਲ ਵੀ ਹੈ। ਕੀ ਇਹਦਾ ਜਿਹੜੇ ਬਾਕੀ ਸੂਬਿਆਂ ਦੇ ਵਿੱਚ ਬੈਠੇ ਸਿੱਖ ਨੇ, ਬਾਕੀ ਸੂਬਿਆਂ ਦੇ ਵਿੱਚ ਬੈਠੇ ਪੰਜਾਬੀ ਕਾਰੋਬਾਰੀ ਨੇ, ਕੀ ਅਸੀਂ ਕਦੇ ਸੋਚਿਆ ਕਿ ਇਹਦਾ ਕੀ ਅਸਰ ਹੋਊਗਾ?
ਦੁਨੀਆ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਗਰਮੀ ਦਾ ਮੌਸਮ ਹੈ, ਗਰਮੀ ਦੇ ਮੌਸਮ ਬਹੁਤ ਸਾਰੇ ਲੋਕ ਸੈਲਾਨੀ ਵੱਖ-ਵੱਖ ਥਾਵਾਂ ਤੋਂ ਹਿਮਾਚਲ 'ਚ, ਜੰਮੂ ਕਸ਼ਮੀਰ ਪਹਾੜਾਂ ਵੱਲ ਨੂੰ ਜਾਂਦੇ ਨੇ ਕਿ ਥੋੜ੍ਹਾ ਜਿਹਾ ਮੌਸਮ ਦਾ ਚੇਂਜ ਹੋਵੇ, ਕਿ ਉਹ ਜਿਹੜਾ ਬਹਾਰ ਦਾ ਮੌਸਮ ਆ ਉਹ ਅਸੀਂ ਥੋੜ੍ਹਾ ਜਿਹਾ ਮਾਣ ਕੇ ਆਈਏ, ਠੰਡ ਵਾਲੇ ਪਾਸੇ ਨੂੰ ਜਾਈਏ। ਤਾਂ ਇਸ ਇਸ ਸਾਰੇ ਕਾਸੇ ਦੇ ਵਿੱਚ ਇਹ ਆਏ ਸਾਲ ਅਸੀਂ ਦੇਖਦੇ ਹਾਂ ਕਿ ਗੱਲ ਜ਼ਰੂਰ ਇਸ਼ੂ ਬਣ ਜਾਂਦਾ ਕਿ ਪੰਜਾਬ ਦੇ ਲੋਕਾਂ ਨਾਲ ਹਿਮਾਚਲ 'ਚ ਧੱਕਾ ਹੁੰਦਾ, ਕਿ ਹਿਮਾਚਲ ਦੀ ਪੁਲਿਸ ਉਹ ਪੰਜਾਬੀਆਂ ਨਾਲ ਧੱਕਾ ਕਰਦੀ ਆ, ਹਿਮਾਚਲ ਦੇ ਕੁਝ ਲੋਕਲ ਲੋਕ ਹੁੰਦੇ ਨੇ ਉਹਨਾਂ ਤੇ ਦੋਸ਼ ਲੱਗਦਾ ਕਿ ਜਿਹੜਾ ਉਹ ਪੰਜਾਬ ਤੋਂ ਆਏ ਟੂਰਿਸਟ ਨਾਲ ਜਾਣਬੁੱਝ ਕੇ ਧੱਕਾ ਕਰ ਰਹੇ ਨੇ, ਸਿਰਫ ਇਸ ਗੱਲ ਕਰਕੇ ਕਿ ਉਹ ਪੰਜਾਬ ਤੋਂ ਨੇ। ਇਸ ਗੱਲ 'ਚ ਕਿੰਨੀ ਕੁ ਸੱਚਾਈ ਆ? ਇਸ ਵਾਰ ਕਿਉਂਕਿ ਚੋਣਾਂ ਹੋਈਆਂ ਸੀਗੀਆਂ, ਉਸ ਤੋਂ ਬਾਅਦ ਕੰਗਣਾ ਰਣੌਤ ਜਿਹੜੇ ਕਿ ਮੈਂਬਰ ਪਾਰਲੀਮੈਂਟ ਬਣੇ ਨੇ ਮੰਡੀ ਤੋਂ, ਉਹਨਾਂ ਨਾਲ ਇੱਕ ਜਿਹੜੀ ਥੱਪੜ ਵਾਲੀ ਘਟਨਾ ਹੁੰਦੀ ਉਹਨੇ ਵੀ ਇੱਕ ਨਵਾਂ ਐਂਗਲ ਦਿੱਤਾ ਇਸ ਗੱਲ ਨੂੰ। ਤੇ ਸੋਸ਼ਲ ਮੀਡੀਆ ਜਦੋਂ ਆਪਾਂ ਖੋਲ੍ਹਦੇ ਹਾਂ ਤਾਂ ਪੂਰਾ ਹੀ ਸੋਸ਼ਲ ਮੀਡੀਆ ਇਸ ਗੱਲ ਨਾਲ ਭਰਿਆ ਪਿਆ। ਬਹੁਤ ਸਾਰੇ ਚੈਨਲ ਆ ਜਿਹੜੇ ਉਹ ਇਸ ਗੱਲ ਨੂੰ ਬੜੀ ਹਵਾ ਦਿੰਦੇ ਆ ਕਿ ਪੰਜਾਬ ਤੇ ਹਿਮਾਚਲ ਦਾ ਟਕਰਾਅ ਹੀ ਬਹੁਤ ਵੱਡਾ। ਇਹ ਸਾਰੇ ਕਾਸੇ 'ਚ ਕਿੰਨੀ ਕੁ ਸੱਚਾਈ ਆ, ਆਪਾਂ ਗੱਲਬਾਤ ਕਰਾਂਗੇ। ਸਾਡੇ ਨਾਲ ਸਰੋਕਾਰ ਮੈਗਜ਼ੀਨ ਦੇ ਸੰਪਾਦਕ ਨੇ ਸੁਖਵਿੰਦਰ ਪੱਪੀ ਜੀ, ਕਵੀ ਨੇ, ਸਮਾਜਿਕ ਚਿੰਤਕ ਵੀ ਨੇ। ਬਾਈ ਜੀ ਸਤਿ ਸ਼੍ਰੀ ਅਕਾਲ, ਸਵਾਗਤ ਹੈ ਜੀ ਬਹੁਤ ਬਹੁਤ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ, ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਤੁਹਾਡਾ।
ਆਪਾਂ ਜੀ ਗੱਲ ਕਰਨੀ ਅੱਜ ਪੰਜਾਬ ਬਾਰੇ, Himachal Pradesh ਬਾਰੇ।
ਹੂੰ
ਆਏ ਸਾਲ ਹੀ ਸੈਲਾਨੀ ਜਾਂਦੇ ਆ, ਇਸ ਵਾਰ ਇਦਾਂ ਕਿਉਂ ਲੱਗ ਰਿਹਾ ਕਿ ਮਾਮਲਾ ਕੁਝ ਜ਼ਿਆਦਾ ਵਧ ਗਿਆ ਲੱਗਦਾ?
ਹੂੰ
ਕੀ ਇਸ ਗੱਲ ਦੀ ਕੋਈ ਹੈ, ਕੋਈ ਬੇਸ ਹੈ ਇਸ ਗੱਲ ਦੇ ਵਿੱਚ ਕਿ ਪੰਜਾਬ ਤੇ ਹਿਮਾਚਲ ਦੇ ਲੋਕਾਂ ਵਿੱਚ ਜਿਹੜੀ ਇਹ ਕੋਈ ਤਲਖੀ ਵਧੀ ਹੋਈ ਆ?
ਮੈਂ ਤੁਹਾਨੂੰ ਦੱਸਦਾ ਕਿ ਮੈਂ ਉੱਨੀ ਸੌ ਨੱਬੇ ਦੇ ਵਿੱਚ ਪਹਿਲੀ ਵਾਰ ਹਿਮਾਚਲ 'ਚ ਗਿਆ ਸੀ।
ਅੱਜ ਦੋ ਹਜ਼ਾਰ ਚੌਵੀ ਹੈ, ਪਿਛਲੇ ਚੌਂਤੀ ਸਾਲਾਂ ਤੋਂ ਮੈਂ ਹਿਮਾਚਲ ਦੇ ਵਿੱਚ ਜਾ ਰਿਹਾ।
ਹੂੰ ਹੂੰ
ਹਿਮਾਚਲ ਦੇ ਵਿੱਚ ਮੇਰਾ ਜਾਣ ਹੈ ਜਿਹੜਾ ਕੋਈ ਇੱਕ ਵਾਰੀ, ਦੋ ਵਾਰੀ, ਚਾਰ ਵਾਰੀ ਇਸ ਤਰ੍ਹਾਂ ਨਹੀਂ ਹੈਗਾ।
ਹੂੰ
ਜੇ ਮੈਂ ਬੜੇ ਮਾਣ ਨਾਲ ਇਹ ਗੱਲ ਕਹਿ ਸਕਦਾ ਕਿ ਮੈਂ ਹਜ਼ਾਰਾਂ ਵਾਰ ਹਿਮਾਚਲ ਦੇ ਵਿੱਚ ਗਿਆ,
ਹੂੰ
ਕਿਉਂਕਿ ਮੈਨੂੰ ਪਹਾੜਾਂ ਨਾਲ ਥੋੜ੍ਹਾ ਪਿਆਰ ਹੈ, ਘੁੰਮਣ ਫਿਰਨ ਦਾ ਸ਼ੌਕ ਵੀ ਸੀਗਾ। ਮੈਂ ਹਿਮਾਚਲ ਦਾ ਹਰ ਕੋਨਾ ਦੇਖਿਆ।
ਹੂੰ
ਸ਼ਿਮਲਾ ਸਾਈਡ ਹੈ, ਰਾਮਪੁਰ ਵਾਲੀ ਸਾਈਡ ਹੈਗੀ ਅੱਗੇ ਕਨੌਰ ਵਾਲੀ ਸਾਈਡ ਹੈਗੀ, ਉਸ ਤੋਂ ਜੇ ਅੱਗੇ ਅਸੀਂ ਲਾਹੌਲ ਸਪੀਤੀ ਵਾਲੇ ਪਾਸੇ ਨੂੰ ਜਾਂਦੇ ਹਾਂ ਤੇ ਫਿਰ ਵਾਪਸ ਮਨਾਲੀ ਵਾਲੇ ਪਾਸੇ ਨੂੰ ਆ ਜਾਂਦੇ ਹਾਂ।
ਹੂੰ ਹੂੰ
ਪਾਲਮਪੁਰ ਦਾ ਏਰੀਆ ਹੈਗਾ, ਮੰਡੀ ਦਾ ਏਰੀਆ ਹੈਗਾ, ਮਨੀਕਰਨ ਦਾ ਏਰੀਆ ਹੈਗਾ।
ਹੂੰ
ਤਕਰੀਬਨ ਤਕਰੀਬਨ ਜਿਹੜੇ ਸਾਰੇ ਹਿਮਾਚਲ ਦੇ ਜਿਹੜੇ ਏਰੀਏ ਹੈ ਉਹ ਮੈਂ ਦੇਖੇ ਹੈ।
ਹੂੰ ਹੂੰ
ਤੇ ਮੇਰਾ ਬੇਟਾ ਵੀ ਉੱਥੇ ਡਕਸਈ ਪੜ੍ਹਦਾ ਸੀਗਾ ਇੱਕ ਸਕੂਲ ਦੇ ਵਿੱਚ, ਉਹ ਛੇ ਸਾਲ ਪੜ੍ਹਦਾ ਰਿਹਾ।
ਹੂੰ ਹੂੰ
ਇਸ ਕਰਕੇ ਮੈਨੂੰ ਉਹਦੇ ਉਹਨੂੰ ਲੈਣ ਕਦੇ ਛੱਡਣ ਲਗਾਤਾਰ ਮੈਨੂੰ ਉੱਥੇ ਜਾਣਾ ਪੈਂਦਾ ਸੀ।
ਹੂੰ ਹੂੰ
ਇਸ ਕਰਕੇ ਹਿਮਾਚਲ ਦੇ ਨਾਲ ਮੇਰਾ ਕਾਫੀ ਲੰਮਾ ਅਨੁਭਵ ਹੈਗਾ। ਪਹਿਲੀ ਗੱਲ ਤਾਂ ਇਹ ਹੈਗੀ ਕਿ ਜਿਹੜਾ ਇਹ ਨੈਰੇਟਿਵ ਅੱਜ ਸਿਰਜਿਆ ਜਾ ਰਿਹਾ ਹੈ, ਇਹ ਜ਼ਿਆਦਾ ਫੇਕ ਨੈਰੇਟਿਵ ਹੈ, ਜਾਂ ਇਹ ਇਹ ਕਹਿ ਲਓ ਕਿ ਇਹਦੀ ਬੁਨਿਆਦ ਕਿਤੇ ਨਾ ਕਿਤੇ ਬੀਜੇਪੀ ਜਾਂ ਆਰਐਸਐਸ ਦੁਆਰਾ ਜਿਹੜਾ ਇੱਕ ਸਟੇਟਾਂ ਨੂੰ, ਇੱਕ ਸਟੇਟ ਨੂੰ ਦੂਜੀ ਸਟੇਟ ਨਾਲ ਲੜਾਉਣਾ, ਇੱਕ ਕਮਿਊਨਿਟੀ ਨੂੰ ਦੂਜੀ ਕਮਿਊਨਿਟੀ ਨਾਲ ਲੜਾਉਣਾ, ਇੱਕ ਰਿਲੀਜਨ ਨੂੰ ਦੂਸਰੇ ਰਿਲੀਜਨ ਨਾਲ ਲੜਾਉਣਾ ਲੜਾਉਣਾ ਤੇ ਇੱਕ ਕਾਸਟ ਨੂੰ ਦੂਜੇ ਨਾਲ ਲੜਾਉਣਾ, ਇਹ ਉਸ ਆਰਐਸਐਸ ਦੇ ਨੈਰੇਟਿਵ ਦੇ ਵਿੱਚੋਂ ਨਿਕਲੀ ਹੋਈ ਜਿਹੜੀ ਇਹ ਗੱਲ ਹੈ। ਹਿਮਾਚਲੀ ਆ ਜਿਹੜੇ ਉਹ ਮੂਲ ਰੂਪ ਦੇ ਵਿੱਚ ਗੈਰ ਹਿੰਸਕ ਤੇ ਗੈਰ ਲੁਟੇਰੇ ਕਿਸਮ ਦੇ ਬੰਦੇ ਆ। ਉਹਨਾਂ ਦਾ ਸੁਭਾਅ ਸਾਊ ਕਿਸਮ ਦਾ ਹੈ। ਕੋਈ ਬਹੁਤੀ ਠੱਗੀ ਚੋਰੀ ਵਾਲੀ ਗੱਲ ਵੀ ਹਿਮਾਚਲ ਦੇ ਵਿੱਚ ਇਸ ਲੈਵਲ ਤੇ ਹੈ ਨਹੀਂ। ਜੇ ਕੰਪੈਰੀਟਿਵਲੀ ਅਸੀਂ ਅਦਰ ਸਟੇਟ ਨੂੰ ਦੇਖਣਾ ਹੋਵੇ ਤਾਂ ਹਿਮਾਚਲ ਦੇ ਲੋਕ ਕਾਫੀ ਹੈ, ਬੁਨਿਆਦੀ ਰੂਪ ਦੇ ਵਿੱਚ ਉਹ ਸਾਊ ਕਿਸਮ ਦੇ ਬੰਦੇ ਹੀ ਹੈ।
ਪਰ ਸੁਖਵਿੰਦਰ ਜੀ, ਰਿਪੋਰਟਾਂ ਤਾਂ ਹਰ ਸਾਲ ਆਉਂਦੀਆਂ ਨੇ, ਇਸ ਵਾਰ ਵੀ ਆ ਰਹੀਆਂ ਨੇ। ਮਨੀਕਰਨ ਗਏ, ਮੋਟਰਸਾਈਕਲਾਂ ਤੋਂ ਹੌਰਨ ਲਾਹ ਲੈਂਦੇ ਆ, ਸੈਲਾਨੀਆਂ ਦੀਆਂ ਗੱਡੀਆਂ ਦੇ ਸ਼ੀਸ਼ੇ ਭੰਨ ਦਿੰਦੇ ਆ, ਖਾਸ ਕਰਕੇ ਇਹ ਕਹਿੰਦੇ ਆ ਵੀ ਪੰਜਾਬ ਦੀਆਂ ਗੱਡੀਆਂ ਨੂੰ ਵੱਧ ਟਾਰਗੇਟ ਕਰਦੇ ਆ, ਫਿਰ ਇਦਾਂ ਕਿਉਂ ਆ ਰਹੀਆਂ ਖਬਰਾਂ?
ਮੈਂ ਉੱਥੇ ਹੀ ਆ ਰਿਹਾ ਸੀਗਾ। ਦੇਖੋ, ਇਹ ਹੁੰਦਾ ਹੈਗਾ ਕਿ ਜਦੋਂ ਅਸੀਂ ਕਿਸੇ ਦੇ ਘਰੇ ਮਹਿਮਾਨ ਬਣ ਕੇ ਜਾਂਦੇ ਹਾਂ, ਕੁਝ ਫਰਜ਼ ਸਾਡੇ ਵੀ ਹੁੰਦੇ ਨੇ। ਉੱਥੇ ਸਾਡੇ ਰੂਲ ਜਿਹੜੇ ਉਹ ਨਹੀਂ ਚੱਲਦੇ ਹੁੰਦੇ। ਅਸੀਂ ਦੂਸਰੇ ਦੇ ਜਿਨ੍ਹਾਂ ਦੇ ਅਸੀਂ ਮਹਿਮਾਨ ਬਣ ਕੇ ਗਏ ਅਸੀਂ ਉਹਨਾਂ ਦੇ ਰੂਲਾਂ ਨੂੰ, ਉਹਦੇ ਸੰਸਕਾਰਾਂ ਨੂੰ, ਉਹਦੀ ਸਾਰੀ ਸੁਵਿਧਾ ਨੂੰ ਅਸੀਂ ਕਿਤੇ ਨਾ ਕਿਤੇ ਫੋਲੋ ਕਰਨਾ ਹੁੰਦਾ ਹੈਗਾ। ਪੰਜਾਬ ਦੀ ਟ੍ਰੈਫਿਕ ਇੱਕ ਬਿਲਕੁਲ ਵੱਖਰੀ ਟ੍ਰੈਫਿਕ ਹੈ ਔਰ ਹਿਮਾਚਲ ਦੀ ਟ੍ਰੈਫਿਕ ਹੈ ਜਿਹੜੀ ਉਹ ਬਿਲਕੁਲ ਵੱਖਰੀ ਟ੍ਰੈਫਿਕ ਹੈ। ਜਿਹੜੀਆਂ ਮਨੀਕਰਨ ਵਾਲੇ ਪਾਸੇ ਘਟਨਾਵਾਂ ਵਾਪਰਦੀਆਂ, ਉਹ ਇਸ ਕਰਕੇ ਵਾਪਰਦੀਆਂ ਕਿ ਸਾਡੇ ਇੱਥੇ ਮੁੰਡੇ ਆ ਜਿਹੜੇ ਉਹ ਜਾਂਦੇ ਆ ਬਹੁਤ, ਕਿਉਂਕਿ ਪੰਜਾਬ ਦੇ ਵਿੱਚ ਇੱਕ ਹੋਰ ਕਿਸਮ ਦਾ ਮਾਹੌਲ ਹੈ। ਉਹਨਾਂ ਦੀ ਉਹ ਇੱਕ ਧਾਰਮਿਕ tourism ਦੀ ਬਜਾਏ ਇੱਕ ਹੁੱਲੜਪਣਾ ਉਹਨਾਂ ਦੇ ਵਿੱਚ ਕਿਤੇ ਨਾ ਕਿਤੇ ਜ਼ਿਆਦਾ ਦਿਖਦਾ ਹੈਗਾ। ਧਾਰਮਿਕ ਵਾਲੇ, ਮੈਂ ਨਹੀਂ ਕਹਿੰਦਾ ਕਿ ਧਾਰਮਿਕ ਸ਼ਰਧਾ ਵਾਲੇ ਨਹੀਂ ਜਾਂਦੇ ਹੋਣਗੇ, ਉਹ ਵੀ ਜਾਂਦੇ ਆ, ਪਰ ਉਹਨਾਂ ਦੀ ਉੱਥੇ ਕੋਈ ਪ੍ਰੋਬਲਮ ਨਹੀਂ ਆਉਂਦੀ। ਜਿਹੜੇ ਹੁੱਲੜਬਾਜ਼ ਕਿਸਮ ਦੇ ਲੋਕ ਨੇ, ਜਿਨ੍ਹਾਂ ਦਾ ਧਰਮ ਦੇ ਨਾਲ ਵੀ ਜਾਂ ਸਿੱਖੀ ਦੇ ਨਾਲ ਵੀ ਕੋਈ ਬਹੁਤ ਵਾਸਤਾ ਨਹੀਂ ਹੁੰਦਾ, ਉਹ ਲੋਕਾਂ ਦੀ ਉੱਥੇ ਪ੍ਰੋਬਲਮ ਆਉਂਦੀ ਹੈ। ਉਹ ਲੋਕ ਉਹਨਾਂ ਦੇ ਜਿਹੜੀ ਟ੍ਰੈਫਿਕ ਦੇ ਰੂਲ ਨੇ ਉਹਨਾਂ ਨੂੰ ਫੋਲੋ ਨਹੀਂ ਕਰਦੇ, ਇਸ ਕਰਕੇ ਉਹ ਵਾਰ-ਵਾਰ ਜਿਹੜੀਆਂ ਘਟਨਾਵਾਂ ਨੇ ਉਹ ਆਉਂਦੀਆਂ ਰਹਿੰਦੀਆਂ।
ਹੂੰ ਹੂੰ ਨਹੀਂ, ਟ੍ਰੈਫਿਕ ਰੂਲ ਤਾਂ ਇੱਕ ਗੱਲ ਹੈ ਜੀ, ਪਰ ਜਿਵੇਂ ਮੰਨ ਲਓ ਇੱਕ ਵੀਡੀਓ ਆਉਂਦੀ ਹੈ ਸਾਹਮਣੇ ਕਿ ਪੰਜਾਬ ਨੰਬਰ ਦੀਆਂ ਗੱਡੀਆਂ ਨੂੰ ਵਿੱਚ, ਚਲੋ ਰਾਜਸਥਾਨ ਨੰਬਰ ਦੀ ਵੀ ਗੱਡੀ ਹੁੰਦੀ ਆ, ਸ਼ੀਸ਼ੇ ਭੰਨ ਦਿੱਤੇ ਜਾਂਦੇ ਉਹਨਾਂ ਦੇ।
ਜੀ ਹਾਂ, ਹਾਂਜੀ।
ਇਹ ਲੱਗਦਾ ਕਿ ਪੰਜਾਬੀਆਂ ਨੂੰ ਟਾਰਗੇਟ ਕੀਤਾ ਜਾਂਦਾ Himachal Pradesh ਦੇ ਵਿੱਚ, ਭਾਵੇਂ ਆਮ ਉਸ ਤਰੀਕੇ ਦੇ ਅਨਸਰਾਂ ਵੱਲੋਂ?
ਮੈਨੂੰ ਮੈਨੂੰ ਇਸ ਤਰ੍ਹਾਂ ਨਹੀਂ ਲੱਗਦਾ ਕਿ ਇਕੱਲੇ ਪੰਜਾਬੀਆਂ ਨੂੰ ਟਾਰਗੇਟ ਕੀਤਾ ਜਾਂਦਾ ਹੈ। ਜਿਹੜੀ ਉਹ ਵੀਡੀਓ ਆਈ ਹੈ ਉਹਦੇ ਵਿੱਚ ਹਰਿਆਣੇ ਦੀਆਂ ਗੱਡੀਆਂ ਵੀ ਨੇ, ਉਹਦੇ ਵਿੱਚ ਰਾਜਸਥਾਨ ਦੀਆਂ ਗੱਡੀਆਂ ਵੀ ਨੇ। ਉਹ ਹੁੱਲੜਬਾਜ਼ਾਂ ਦਾ ਕੰਮ ਹੈ। ਹੁੱਲੜਬਾਜ਼ ਹੋਣ ਜਾਂ ਗੁੰਡਾ ਐਲੀਮੈਂਟ ਹੋਵੇ, ਉਹ ਕਿਸੇ ਵੀ ਸਮਾਜ ਦੇ ਵਿੱਚ ਹੋ ਸਕਦਾ ਹੈ। ਮੈਂ ਨਹੀਂ ਕਹਿੰਦਾ ਕਿ ਹਿਮਾਚਲ 'ਚ ਨਹੀਂ ਹੋਣਾ, ਉਹ ਹਿਮਾਚਲ 'ਚ ਵੀ ਹੋਵੇਗਾ। ਮੰਗ ਇਹ ਬਣਦੀ ਹੈ ਕਿ ਉਹਨਾਂ ਦੇ ਉੱਤੇ ਪਰਚਾ ਦਿੱਤਾ ਜਾਵੇ, ਉਹਨਾਂ ਨੂੰ ਅਰੈਸਟ ਕੀਤਾ ਜਾਵੇ, ਉਹਨਾਂ ਦੇ ਉੱਤੇ ਕਾਨੂੰਨੀ ਕਾਰਵਾਈ ਹੈ ਜਿਹੜੀ ਹੋਵੇ। ਇਹ ਕਹਿਣਾ ਨਹੀਂ ਬਣਦਾ ਕਿ ਹਿਮਾਚਲੀਆਂ ਦਾ ਬਾਈਕਾਟ ਕਰੋ, ਹਿਮਾਚਲੀਆਂ ਦੇ ਨਾਲ ਸਾਡੀ ਦੁਸ਼ਮਣੀ ਹੈ। ਹਿਮਾਚਲ ਤੇ ਪੰਜਾਬ ਦੇ ਜਿਹੜੇ ਰਿਲੇਸ਼ਨ ਨੇ, ਮੈਨੂੰ ਲੱਗਦਾ ਕਿ ਇਹਦੇ ਨਾਲ ਬਹੁਤ ਖਰਾਬ ਹੁੰਦੇ ਨੇ, ਇਹਦਾ ਸਾਨੂੰ ਕੋਈ ਬਹੁਤਾ ਫਾਇਦਾ ਹੋਣ ਵਾਲਾ ਹੈ ਨਹੀਂ। ਸੋ ਕੱਲਾ ਇਹ ਕਹਿਣਾ ਕਿ ਪੰਜਾਬੀਆਂ ਨੂੰ ਟਾਰਗੇਟ ਕੀਤਾ ਜਾ ਰਿਹਾ ਹੈ, ਮੈਨੂੰ ਨਹੀਂ ਲੱਗਦਾ। ਮੇਰਾ ਆਪਣਾ ਐਕਸਪੀਰੀਅੰਸ ਤਾਂ ਕੋਈ ਇਹੋ ਜਿਹਾ ਹੈ ਨਹੀਂ ਕਿ ਕੱਲਾ ਪੰਜਾਬੀਆਂ ਨੂੰ ਉੱਥੇ ਟਾਰਗੇਟ ਕੀਤਾ ਜਾ ਰਿਹਾ ਹੈ। ਐਦਾਂ ਦੀ ਕੋਈ ਗੱਲ ਮੈਨੂੰ ਲੱਗਦੀ ਨਹੀਂ ਹੈ।
ਇੱਕ ਪੰਜਾਬੀ ਐਨ ਆਰ I ਜੋੜਾ ਜੀ, ਉੱਤੇ ਹਮਲਾ ਹੁੰਦਾ ਹਿਮਾਚਲ ਦੇ ਵਿੱਚ, ਉਸ ਤੋਂ ਬਾਅਦ ਕੁਝ ਰਾਜਨੀਤਿਕ ਲੀਡਰ ਗੁਰਜੀਤ ਔਜਲਾ ਵੀ ਜਾਂਦੇ ਨੇ, ਉਸ ਤੋਂ ਬਾਅਦ ਕੁਲਦੀਪ ਸਿੰਘ ਧਾਲੀਵਾਲ ਵੀ ਜਾਂਦੇ ਨੇ, ਚਰਨਜੀਤ ਚੰਨੀ ਵੀ ਜਾਂਦੇ ਨੇ, ਉਹ ਸੁਖਵਿੰਦਰ ਸੁੱਖੂ ਨਾਲ ਗੱਲ ਵੀ ਕਰਦੇ ਨੇ, ਮੁੱਖ ਮੰਤਰੀ Himachal Pradesh ਨਾਲ।
ਹੂੰ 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 ਹੂੰ
ਤਾਂ ਇਹ ਕੋਈ ਨਿੱਜੀ ਘਟਨਾ ਗਈ, ਕੋਈ ਇਕਹਿਰਾ ਘਟਨਾ ਗਈ, ਜਾਂ ਪੰਜਾਬੀਆਂ ਨੂੰ ਟਾਰਗੇਟ ਕੀਤਾ ਜਾ ਰਿਹਾ? ਔਰ ਦੂਸਰੀ ਗੱਲ ਕਿ ਇਹਦੇ 'ਚ ਜਿਹੜੇ ਪੋਲਿਟਿਕਸ ਐਂਟਰ ਕਰਦੀ, ਇਹਨੂੰ ਕਿਵੇਂ ਦੇਖਦੇ ਹੋ?
ਦੇਖੋ, ਮੈਨੂੰ ਲੱਗਦਾ ਕਿ ਜਿਵੇਂ ਮੈਂ ਪਹਿਲਾਂ ਕਿਹਾ ਕਿ ਹਰ ਸਮਾਜ ਦੇ ਅੰਦਰ ਗੁੰਡਾ ਐਲੀਮੈਂਟ ਵੀ ਹੋਊਗਾ, ਹਰ ਸਮਾਜ ਦੇ ਵਿੱਚ ਕੁਛ ਨਾ ਕੁਛ ਐਂਟੀ ਸੋਸ਼ਲ ਐਲੀਮੈਂਟ ਹੋਊਗਾ, ਉਹ ਹਿਮਾਚਲ ਦੇ ਵਿੱਚ ਵੀ ਹੋਣਾ ਹੈਗਾ, ਹੈਗਾ ਵੀ ਹੈ। ਜਿਹੜੀ ਉਹ ਘਟਨਾ, ਉਹ ਨਿਰੋਲ ਨਿੱਜੀ ਘਟਨਾ ਹੈ, ਉਹਦੀ ਨਿੰਦਾ ਕੀਤੀ ਜਾਣੀ ਚਾਹੀਦੀ ਹੈ। ਸਾਡੀ ਮੰਗ ਇਹ ਹੋਣੀ ਚਾਹੀਦੀ ਹੈ ਕਿ ਉਹਨਾਂ ਨੂੰ ਅਰੈਸਟ ਕੀਤਾ ਜਾਵੇ ਜਾਂ ਉਹਨਾਂ ਦੇ ਉੱਤੇ ਕਾਨੂੰਨੀ ਕਾਰਵਾਈ ਹੋਵੇ। ਇਸ ਗੱਲ ਨੂੰ ਦੋ ਸਟੇਟਾਂ ਦੇ ਰਿਲੇਸ਼ਨਾਂ ਨਾਲ ਜੋੜਨਾ ਸਹੀ ਨਹੀਂ ਹੈਗਾ। ਕੁਝ ਪੋਲੀਟੀਕਲ ਬੰਦੇ, ਜਿਵੇਂ ਤੁਸੀਂ ਕਿਹਾ ਕਿ ਕੁਲਦੀਪ ਧਾਲੀਵਾਲ ਹੋਰੀ ਗਏ ਜਾਂ ਹੋਰ ਲੋਕ ਗਏ, ਪੋਲੀਟੀਕਲ ਬੰਦਿਆਂ ਦਾ ਤਾਂ ਇਹ ਕੰਮ ਹੁੰਦਾ ਹੈਗਾ ਕਿ ਕਿਸੇ ਵੀ ਗੱਲ ਨੂੰ ਹਵਾ ਦੇ ਕੇ ਆਪਣੀਆਂ ਵੋਟ ਬੈਂਕ ਆ ਜਿਹੜਾ ਸਥਾਪਿਤ ਕਰਨਾ, ਪਰ ਇਹ ਇਸ ਤਰ੍ਹਾਂ ਗੱਲ ਹੈ ਨਹੀਂ। ਮੈਨੂੰ ਲੱਗਦਾ ਕਿ ਜਿਹੜਾ ਆਮ ਪੰਜਾਬੀ ਹੈ ਜਾਂ ਜਿਹੜਾ ਆਮ ਸਿੱਖ ਹੈਗਾ ਜਾਂ ਅਸੀਂ ਪੰਜਾਬ ਦੇ ਲੋਕ ਹਾਂ, ਸਾਨੂੰ ਜਿਹੜਾ ਇਹ ਨੈਰੇਟਿਵ ਜਿਹੜਾ ਇੱਕ ਖਾਸ ਤਰ੍ਹਾਂ ਦੀ ਇੱਕ ਸਟੇਟ ਵੱਲੋਂ ਸਿਰਜਿਆ ਹੋਇਆ ਨੈਰੇਟਿਵ ਹੈ, ਉਹਦੇ ਵਿੱਚ ਨਹੀਂ ਆਉਣਾ ਚਾਹੀਦਾ। ਕੱਲ੍ਹ ਪਰਸੋਂ ਇੱਕ ਨਿਹੰਗ ਸਿੰਘਾਂ ਦੀ ਵੀਡੀਓ ਆਈ, ਉਹਨਾਂ ਨੇ ਕਿਹਾ ਕਿ ਅਸੀਂ ਉਹਨਾਂ ਨੂੰ ਜਿਹੜੇ ਪੰਜਾਬ ਹਿਮਾਚਲ ਦੇ ਡਰਾਈਵਰ ਆਉਣਗੇ, ਅਸੀਂ ਉਹਨਾਂ ਨੂੰ ਘੇਰਾਂਗੇ, ਉਹਨਾਂ ਦਾ ਕੁੱਟ ਕਟਾਪਾ ਵੀ ਕਰਾਂਗੇ।
ਹੁਣ ਉਹ ਇੱਕ ਗਰੀਬ ਡਰਾਈਵਰ ਹੈ, ਜਿਹੜੇ ਦਿਹਾੜੀਆਂ ਤੇ ਕੰਮ ਕਰਦੇ ਆ, ਉੱਥੇ ਹੋਟਲ ਇੰਡਸਟਰੀ ਦੀਆਂ ਜਿਹੜੀਆਂ ਗੱਡੀਆਂ ਉਹਨਾਂ 'ਚ ਲੱਗੇ ਹੋਏ ਆ, ਉਹਨਾਂ ਦਾ ਇਹਦੇ ਵਿੱਚ ਕੀ ਕਸੂਰ ਹੈ? ਜੇ ਇਸ ਤਰ੍ਹਾਂ ਘੇਰਿਆ ਜਾਂਦਾ ਹੈਗਾ ਤਾਂ ਇਹਦੇ ਵਿੱਚ ਜਿਹੜੀ ਆਮ ਲੋਕ ਨੇ, ਆਮ ਪਬਲਿਕ ਹੈ, ਚਾਹੇ ਉਹ ਡਰਾਈਵਰ ਨੇ ਚਾਹੇ ਟੂਰਿਸਟ ਨੇ, ਉਹਨਾਂ ਦਾ ਨੁਕਸਾਨ ਹੋਣਾ, ਪੋਲੀਟੀਸ਼ੀਅਨਾਂ ਦਾ ਜਾਂ ਜਿਹੜੇ ਸਟੇਟ ਨੂੰ ਚਲਾਉਣ ਵਾਲੇ ਲੋਕ ਨੇ ਉਹਨਾਂ ਦਾ ਇਹਦੇ ਵਿੱਚ ਕੋਈ ਨੁਕਸਾਨ ਨਹੀਂ ਹੋਣਾ। ਮੈਨੂੰ ਲੱਗਦਾ ਕਿ ਇਸ ਨੈਰੇਟਿਵ ਤੋਂ ਬਹੁਤ ਸੁਚੇਤ ਹੋ ਕੇ ਸਾਨੂੰ ਬਚਣ ਦੀ ਲੋੜ ਹੈ।
ਇਸ ਨੈਰੇਟਿਵ ਨੂੰ ਇੱਕ ਜਿਹੜੀ ਵੱਡੀ ਘਟਨਾ ਜਿਹੜੀ ਹੋਈ ਆ, ਉਹ ਕੰਗਣਾ ਰਣੌਤ ਦੇ ਕੁਲਵਿੰਦਰ ਕੌਰ ਵੱਲੋਂ ਜਿਹੜਾ ਥੱਪੜ ਮਾਰਿਆ ਜਾਂਦਾ, ਉਸ ਘਟਨਾ ਦਾ ਵੀ ਤੁਹਾਨੂੰ ਲੱਗਦਾ ਕਿ ਕੁਛ ਨਾ ਕੁਛ ਅਸਰ ਲੋਕਾਂ ਤੇ ਗਿਆ ਹੋ ਸਕਦਾ?
ਹੂੰ ਹਾਂਜੀ,
ਮੰਨ ਲਓ ਮੰਡੀ ਇਲਾਕੇ ਦੇ ਲੋਕ ਆ, ਉਹ ਕਿਤੇ ਨਾ ਕਿਤੇ ਮਹਿਸੂਸ ਕਰ ਸਕਦੇ ਆ ਕਿ ਸਾਡੀ ਮੈਂਬਰ ਪਾਰਲੀਮੈਂਟ ਨਾਲ ਇਸ ਤਰੀਕੇ ਨਾਲ ਇੱਕ ਕਿਸੇ ਕੁੜੀ ਨੇ ਬਦਤਮੀਜ਼ੀ ਕੀਤੀ ਆ।
ਦੇਖੋ ਜਿਹੜਾ ਜਿਹੜਾ ਕੰਗਣਾ ਰਣੌਤ ਵਾਲਾ ਇਸ਼ੂ ਆ ਬਿਲਕੁਲ ਵੱਖਰਾ ਹੈ। ਕੰਗਣਾ ਨੇ ਪੰਜਾਬ ਇਸ ਘਟਨਾ ਤੋਂ ਪਹਿਲਾਂ ਜਿਹੜਾ ਆਪਣਾ ਰੋਲ ਅਦਾ ਕੀਤਾ ਕਿਸਾਨੀ ਅੰਦੋਲਨ ਦੇ ਦੌਰਾਨ, ਉਹ ਇੱਕ ਦੁਸ਼ਮਣੀ ਵਾਲਾ ਰੋਲ ਹੈ, ਜਾਂ ਜਿਹੜੀ ਬੋਲੀ ਸੈਂਟਰ ਸਰਕਾਰ ਬੋਲਦੀ ਸੀ ਉਹ ਉਸ ਬੋਲੀ ਵਾਲਾ ਰੋਲ ਹੈ ਉਹਦਾ। ਉਹਨੇ ਸਾਡੀਆਂ ਕਿਸਾਨ ਬੀਬੀਆਂ ਬਾਰੇ, ਕਿਸਾਨ ਜਥੇਬੰਦੀਆਂ ਬਾਰੇ, ਆਮ ਕਿਸਾਨਾਂ ਬਾਰੇ ਜਿਹੜੀ ਵੀ ਸਟੇਟਮੈਂਟਾਂ ਦਿੱਤੀਆਂ ਉਹ ਬਿਲਕੁਲ ਗਲਤ ਸਟੇਟਮੈਂਟਾਂ ਸੀ। ਉਸ ਕੁੜੀ ਨੇ ਜਿਹੜਾ ਥੱਪੜ ਮਾਰਿਆ ਉਸ ਰਿਐਕਸ਼ਨ ਚੋਂ ਮਾਰਿਆ ਹੋਇਆ ਥੱਪੜ ਹੈ। ਸੋ ਮੈਨੂੰ ਇਹ ਲੱਗਦਾ ਕਿ ਇਸ ਗੱਲ ਦਾ ਆਮ ਹਿਮਾਚਲੀਆਂ ਤੇ ਆਮ ਪੰਜਾਬੀਆਂ ਦੇ ਨਾਲ ਕੋਈ ਤਾਲੁਕਾਤ ਨਹੀਂ ਹੈਗਾ। ਇਹ ਵਿਸ਼ੇਸ਼ ਘਟਨਾ ਘਟਨਾ ਦੇ ਵਿੱਚੋਂ ਪੈਦਾ ਹੋਇਆ ਘਟਨਾਕ੍ਰਮ ਹੈ ਜਿਹੜਾ, ਇਹਨੂੰ ਸਾਨੂੰ ਇਸ ਲੈਵਲ ਤੇ ਹੀ ਸਮਝਣਾ ਚਾਹੀਦਾ। ਇਹਨੂੰ ਇਹ ਨਹੀਂ ਬਣਾਉਣਾ ਚਾਹੀਦਾ ਕਿ ਹੁਣ ਪੰਜਾਬ ਤੇ ਹਿਮਾਚਲ ਦੀ ਦੁਸ਼ਮਣੀ ਹੋ ਗਈ। ਦੇਖੋ, ਅਸੀਂ ਪਹਿਲਾਂ ਕਹਿ ਰਹੇ ਹਾਂ ਕਿ ਦਿੱਲੀ ਨਾਲ ਸਾਡੀ ਪੁਰਾਣੀ ਪੰਜਾਬ ਦੀ ਦੁਸ਼ਮਣੀ ਹੈ। ਹੁਣ ਪਿਛਲੇ ਸਮੇਂ ਤੋਂ ਇਹ ਵੀ ਨੈਰੇਟਿਵ ਸੈੱਟ ਕੀਤਾ ਜਾ ਰਿਹਾ ਹੈ ਕਿ ਅਸੀਂ ਸਾਡੀ ਦੁਸ਼ਮਣੀ ਰਾਜਸਥਾਨ ਨਾਲ ਵੀ ਹੈ ਕਿ ਉਹ ਸਾਡਾ ਪਾਣੀ ਲਈ ਜਾ ਰਿਹਾ। ਹੁਣ ਨਵੀਂ ਚੀਜ਼ ਆ ਗਈ ਹੈ ਕਿ ਹੁਣ ਸਾਡੀ ਦੁਸ਼ਮਣੀ ਹਿਮਾਚਲ ਨਾਲ ਵੀ ਹੈ। ਫਿਰ ਕੀ ਸਾਡਾ ਗੁਆਂਢੀਆਂ ਦੇ ਨਾਲ, ਸਾਡੀਆਂ ਗੁਆਂਢੀ ਸਟੇਟਾਂ ਦੇ ਨਾਲ ਕੀ ਰਿਲੇਸ਼ਨ ਇਸ ਤਰ੍ਹਾਂ ਰਹੂਗਾ? ਕੀ ਇਹਦਾ ਜਿਹੜੇ ਬਾਕੀ ਸੂਬਿਆਂ ਦੇ ਵਿੱਚ ਬੈਠੇ ਸਿੱਖ ਨੇ, ਬਾਕੀ ਸੂਬਿਆਂ ਦੇ ਵਿੱਚ ਬੈਠੇ ਪੰਜਾਬੀ ਕਾਰੋਬਾਰੀ ਨੇ, ਕੀ ਅਸੀਂ ਕਦੇ ਸੋਚਿਆ ਕਿ ਇਹਦਾ ਕੀ ਅਸਰ ਹੋਊਗਾ? ਕੀ ਸਾਨੂੰ ਇਸ ਗੱਲ ਦਾ ਪਤਾ ਹੈਗਾ? ਬਹੁਤੇ ਲੋਕ ਅੱਜ ਇਹ ਗੱਲ ਕਹਿੰਦੇ ਐ ਕਿ ਕੋਈ ਬੰਦਾ ਹਿਮਾਚਲ ਦੇ ਵਿੱਚ ਜ਼ਮੀਨ ਨਹੀਂ ਖਰੀਦ ਸਕਦਾ, ਇਹ ਸੱਚਾਈ ਹੈ। ਪਰ ਇਹ ਸੱਚਾਈ ਵੀ ਹੈਗੀ ਕਿ ਹਿਮਾਚਲ ਦੇ ਵਿੱਚ ਤੁਸੀਂ ਰੈਜ਼ੀਡੈਂਸ਼ੀਅਲ ਜਿਹੜੀ ਹੈ ਪ੍ਰਾਪਰਟੀ ਉਹ ਲੈ ਸਕਦੇ ਹੋ। ਪੰਜਾਬ ਦੇ ਹਜ਼ਾਰਾਂ ਨਹੀਂ ਸਗੋਂ ਲੱਖਾਂ ਬੰਦਿਆਂ ਦੇ ਜਿਹੜੇ ਨੇ ਫਲੈਟ ਜਾਂ ਘਰ ਨੇ ਹਿਮਾਚਲ ਦੇ ਅੰਦਰ, ਕੀ ਉਹਨਾਂ ਪ੍ਰਾਪਰਟੀਆਂ ਦਾ ਕੀ ਬਣੂਗਾ? ਕੀ ਅਸੀਂ ਇਹ ਸੋਚਿਆ ਕਦੇ ਜਦੋਂ ਅਸੀਂ ਇਹ ਸਟੇਟਮੈਂਟ ਦਿੰਦੇ ਹਾਂ? ਮੈਨੂੰ ਲੱਗਦਾ ਕਿ ਇਸ ਤਰ੍ਹਾਂ ਇੱਕ ਸਵੀਪਿੰਗ ਜਿਹੜੀਆਂ ਸਟੇਟਮੈਂਟਾਂ ਨੇਗੀਆਂ, ਉਹਦਾ ਆਮ ਲੋਕਾਂ ਦਾ ਦੇ ਉੱਤੇ ਬਹੁਤ ਵੱਡਾ, ਕਾਰੋਬਾਰ ਦੇ ਉੱਤੇ ਬਹੁਤ ਵੱਡਾ, ਬਿਜ਼ਨਸ ਦੇ ਉੱਤੇ ਬਹੁਤ ਇੱਕ ਨੈਗੇਟਿਵ ਜਿਹੜਾ ਅਸਰ ਜਾਊਗਾ।
ਮੀਡੀਆ ਬਾਰੇ ਤੁਹਾਨੂੰ ਲੱਗਦਾ ਬਹੁਤ ਸਾਰੇ ਚੈਨਲ ਨੇ ਉਸ ਤਰੀਕੇ ਦੀ ਹੈਡਲਾਈਨ, ਉਸ ਤਰੀਕੇ ਦੇ ਜਿਹੜੇ ਆ ਉਹ ਟਾਈਟਲ ਦੇਣੇ ਹਨਾ ਕਿ ਹਿਮਾਚਲੀਆਂ ਦਾ ਬਾਈਕਾਟ ਕਰਨਾ ਚਾਹੀਦਾ ਤੇ ਇਹਨਾਂ ਦੇ ਜੇ ਇਹ ਪੰਜਾਬ ਆਉਂਦੇ ਤੇ ਇਹਨਾਂ ਨਾਲ ਵੀ ਇਦਾਂ ਸਲੂਕ ਕਰੋ। ਅੱਛਾ, ਇਹ ਇਹ ਗੱਲ 'ਚ ਕੋਈ ਲੱਗਦੀ ਹੈ ਸੱਚਾਈ ਕਿ ਕਦੇ ਇਦਾਂ ਹੋ ਸਕਦਾ, ਤੁਹਾਨੂੰ ਲੱਗਦਾ ਕਿ ਤੁਸੀਂ ਹਿਮਾਚਲ ਜਾਂਦੇ ਰਹਿੰਦੇ ਹੋ, ਕਦੇ ਕੋਈ ਦਿਨ ਆ ਸਕਦਾ ਜਿੱਦਾਂ ਦੇ ਇਹ ਬਾਈਕਾਟ ਦੇ ਸੱਦੇ ਦਿੰਦੇ ਆ, ਵੀ ਕਦੇ ਹੋ ਸਕਦਾ ਵੀ ਪੰਜਾਬ ਦੇ ਲੋਕ ਜਾਂ ਹੋਰ ਲੋਕ ਹਿਮਾਚਲ ਜਾਣ ਹੀ ਨਾ, ਕੋਈ ਇਹੋ ਜਿਹਾ ਸੀਜ਼ਨ ਆ ਸਕਦਾ?
ਆ ਸਕਦਾ ਹੈਗਾ।
ਕਿਉਂਕਿ ਮੀਡੀਆ ਦੇ ਕੋਲੇ ਬਹੁਤ ਵੱਡੀ ਪਾਵਰ ਹੁੰਦੀ ਹੈ। ਜੇ ਮੀਡੀਆ ਇਹ ਨੈਰੇਟਿਵ ਸੈੱਟ ਕਰਦਾ ਰਿਹਾ ਸਿਰਫ ਆਪਣੇ ਵਿਊਆਂ ਵਾਸਤੇ, ਆਪਣੇ ਲਾਈਕਾਂ ਵਾਸਤੇ, ਆਪਣੇ ਕਮੈਂਟਾਂ ਵਾਸਤੇ ਜਾਂ ਆਪਣੇ ਚਾਰ ਰੁਪਈਆਂ ਵਾਸਤੇ, ਤਾਂ ਇਹ ਬਹੁਤ ਨਿੰਦਣਯੋਗ ਗੱਲ ਹੈ ਮੀਡੀਆ ਦੇ ਲਈ। ਜਿਹੜੇ ਚੈਨਲ ਇਹ ਕਰ ਰਹੇ ਨੇ, ਉਹਨਾਂ ਨੂੰ ਇਹ ਨਹੀਂ ਪਤਾ ਲੱਗ ਰਿਹਾ ਕਿ ਅਸੀਂ ਕਿੱਡਾ ਵੱਡਾ ਪੰਜਾਬੀਆਂ ਦਾ ਤੇ ਹਿਮਾਚਲੀਆਂ ਦਾ, ਆਮ ਆਮ ਬੰਦਿਆਂ ਦੀ ਮੈਂ ਗੱਲ ਕਰਦਾ ਸੀ, ਉਹਨਾਂ ਦਾ ਕਿੱਡਾ ਵੱਡਾ ਨੁਕਸਾਨ ਕਰ ਰਹੇ ਹਾਂ। ਹੋ ਸਕਦਾ ਹੈਗਾ ਜੇ ਐਦਾਂ ਗੱਲ ਇਹ ਚੱਲਦੀ ਰਹੀ ਕਿ ਲੋਕ ਉੱਥੇ ਜਾਣਾ ਘਟਣ, ਉੱਥੋਂ ਦੀ ਟੂਰਿਸਟ ਇੰਡਸਟਰੀ ਆ ਜਿਹੜੀ ਉਹ ਤਬਾਹ ਹੋਵੇ। ਕੋਈ ਇਹ ਨਹੀਂ ਹੈਗਾ ਕਿ ਸਾਰੇ ਜਿਹੜੇ ਉੱਥੇ ਹੋਟਲ ਬਣੇ ਹੈ ਉਹ ਬਹੁਤ ਵੱਡੇ ਅਮੀਰ ਬੰਦਿਆਂ ਦੇ ਹੀ ਹੈ। ਛੋਟੇ ਛੋਟੇ ਢਾਬੇ ਵੀ ਨੇ, ਛੋਟੇ ਛੋਟੇ ਟੈਕਸੀਆਂ ਵਾਲੇ ਵੀ ਨੇ, ਛੋਟੇ ਛੋਟੇ ਕੰਮਾਂ ਵਾਲੇ ਲੋਕ ਨੇ ਜਿਹੜੇ ਕੋਈ ਰੋਟੀ ਪ੍ਰੋਵਾਈਡ ਕਰਦਾ ਹੈਗਾ, ਕੋਈ ਕਿਸ ਤਰ੍ਹਾਂ ਛੋਟਾ ਮੋਟਾ ਕੰਮ ਕਰਦਾ। ਇਹਦੇ ਉੱਤੇ ਕੀ ਅਸਰ ਹੋਊਗਾ, ਮਤਲਬ ਇਹ ਸਾਡੇ ਲਈ ਸੋਚਣ ਦਾ ਸਵਾਲ ਹੈ। ਸਾਨੂੰ ਉਸ ਚੀਜ਼ਾਂ ਨੂੰ ਧਿਆਨ 'ਚ ਰੱਖ ਕੇ ਕੋਈ ਸਟੇਟਮੈਂਟ ਦੇਣੀ ਚਾਹੀਦੀ ਹੈ। ਮੈਨੂੰ ਲੱਗਦਾ ਕਿ ਇੱਥੇ ਜਿਹੜਾ ਮੀਡੀਆ ਦਾ ਰੋਲ ਹੈ ਕੋਈ ਬਹੁਤਾ ਵਧੀਆ ਨਹੀਂ ਹੈਗਾ, ਉਹ ਨਿੰਦਣਯੋਗ ਰੋਲ ਹੀ ਆ ਜਿਹੜੇ ਬਹੁਤ ਸਾਰੇ ਚੈਨਲਾਂ ਦਾ।